ਹਾਂਜੀ ਸਰ, ਆਪਣਾ ਦੁਕਾਨ ਦਾ ਨਾਮ ਦੱਸ ਦਿਓ।
ਦੁਕਾਨ ਦਾ ਨਾਮ ਹੈ ਭਾਰਤ ਟਰੇਡਰ ਹੈਗਾ, ਭਾਰਤ ਟਰੇਡਰਸ ਦੁਕਾਨ ਸੀ, ਪਲਾਈਵੁੱਡ ਮੇਕਰ ਦੀ ਸ਼ਾਪ ਹੈਗੀ ਤੇ ਸ਼ਾਰਟ ਸਰਕਟ ਹੀ ਹੈ ਵੀਰ ਜੀ, ਤੇ ਜਿਸ ਕਰਕੇ ਤੋਂ ਅੱਗ ਨੇ ਕਾਫੀ ਮਤਲਬ ਨੁਕਸਾਨ ਕੀਤਾ ਹੈਗਾ ਵੇ।
ਕਿੰਨੇ ਵਜੇ ਇਹ?
ਇਹ 4:30, 4 ਵਜੇ ਦੀ ਗੱਲ ਹੈਗੀ ਸਰ।
ਤੇ ਹੁਣ ਤੱਕ ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਜੀ 15-20 ਦੇ ਆਸ-ਪਾਸ ਗੱਡੀਆਂ ਆ ਲੱਗ ਆਲਮੋਸਟ। ਜੰਡਿਆਲਿਓ, ਬਟਾਲਿਓ, ਮਜੀਠਿਓ ਕਾਫੀ ਗੱਡੀਆਂ ਆਈਆਂ।
ਸਰ, ਕਿੰਨਾ ਕੁ ਮਾਲੀ ਨੁਕਸਾਨ ਹੋ ਗਿਆ?
ਜੀ, ਇਹ ਹਲੇ ਕਰਨਾ ਹੈ ਵੈਲਿਊਏਟ, ਇਸ ਬਾਰੇ ਹਲੇ ਕੁਝ ਪਤਾ ਨਹੀਂ ਹੈਗਾ ਜੀ, ਇਹ ਤੇ ਬੈਠਾਂਗੇ, ਕਰਾਂਗੇ ਆਗੇ ਗੱਲ।
ਇਕੱਲੀ ਤੁਹਾਡੇ ਹੀ ਦੁਕਾਨ ਦਾ ਨੁਕਸਾਨ ਹੋਇਆ ਜਾਂ
ਨਹੀਂ ਵੀਰ ਜੀ, ਨਾਲ ਦੇ ਪਾਸੇ ਇੱਕ ਹੋਰ ਸ਼ਾਪ ਹੈਗੀ ਹੈ, ਉਹਨਾਂ ਦਾ ਜ਼ਿਆਦਾ ਨਹੀਂ ਆਇਆ, ਸਾਡਾ ਤਾਂ ਡੈਮੇਜ ਜ਼ਿਆਦਾ ਹੈਗਾ।
ਨਾਲ ਦੀ ਦੁਕਾਨ ਤੇ?
ਇਹ ਖਾਣਾ ਫਰਨੀਚਰ ਹੈਗਾ ਨਾਲ ਦੀ ਦੁਕਾਨ ਦਾ।
ਤੇ ਕੋਈ ਮਾਲੀ ਨੁਕਸਾਨ ਦਾ ਅਜੇ ਨਹੀਂ?
ਨਹੀਂ ਭਾਜੀ, ਅਜੇ ਐਸਟੀਮੇਟ ਹਾਲੇ ਕੋਈ ਨਹੀਂ ਆ ਰਹੀ, ਅਸੀਂ ਬੈਠਾਂਗੇ, ਪਤਾ ਲੱਗੇਗਾ।
ਇਹ ਫਰਨੀਚਰ ਦੀ ਦੁਕਾਨ ਹੈ ਜੀ। 4:40 ਦੇ ਇੱਥੇ ਸਾਨੂੰ ਇਤਲਾਹ ਆਈ ਆ ਕਿ ਫਾਇਰ ਕਾਲ ਹੋਈ ਆ। ਫੌਰਨ ਸਾਡੇ ਜਿਹੜਾ ਫਾਇਰ ਸਟੇਸ਼ਨ ਹੈ ਸਿਵਲ ਲਾਈਨ ਦਾ, ਟਾਊਨ ਹਾਲ ਦਾ, ਉਹ ਫੌਰਨ ਆ ਕੇ ਵੇਖਿਆ ਕਿ ਅੱਗ ਬਹੁਤ ਜ਼ਿਆਦਾ ਤੇ ਇਹਨਾਂ ਅੱਗ ਬੁਝਾਉਣੀ ਚਾਲੂ ਕਰਤੀ। ਨਾਲ ਹੀ ਅੱਗ ਜ਼ਿਆਦਾ ਹੁੰਦਿਆਂ ਵੇਖ ਕੇ ਅਸੀਂ ਨਾਲ ਬਟਾਲੇ ਤੋਂ, ਤਰਨਤਾਰਨ ਤੋਂ, ਜੰਡਿਆਲੇ ਗੁਰੂ ਤੋਂ, ਵੱਖ-ਵੱਖ ਥਾਵਾਂ ਤੋਂ ਵਾਟਰ ਟੈਂਡਰ ਮੰਗਾ ਕੇ ਤੇ ਅੱਗ ਤੇ ਕਾਬੂ ਕਰ ਲਿਆ। ਹੁਣ ਤੱਕ ਤਕਰੀਬਨ 45-50 ਦੇ ਲਾਗੇ ਪਾਣੀ ਪੈ ਚੁੱਕਾ ਗੱਡੀਆਂ। ਇਹ ਤੇ ਮਾਲਕ ਤੁਹਾਨੂੰ ਦੱਸ ਸਕਦੇ ਜੀ, ਇਹ ਤੇ ਮਾਲਕ ਦੱਸ ਸਕਦੇ ਨੇ ਕਿੰਨਾ ਕੁ ਨੁਕਸਾਨ ਹੋਇਆ। ਫਰਨੀਚਰ ਹਾਊਸ ਹੈ ਕੋਈ, ਬ੍ਰਦਰ ਫਰਨੀਚਰ ਹਾਊਸ ਹੈ ਤੇ। ਇਹ ਨਾਲ ਦੀ ਦਾ ਨੁਕਸਾਨ ਨਹੀਂ ਹੋਇਆ, ਫਰੰਟ ਤੋਂ ਮਾੜਾ ਮਾੜਾ ਜਿਹੜਾ ਉਹ ਲੱਗੇ ਹੁੰਦੇ ਫਲੈਕਸ ਫਲੁਕਸ, ਉਹ ਸੜੀਆਂ ਜਾਂਦੀਆਂ। ਇਹਦਾ ਜ਼ਿਆਦਾ ਨੁਕਸਾਨ ਹੈ, ਤਿੰਨੇ ਮੰਜ਼ਿਲਾਂ ਇਹਦੀ ਸੜ ਗਈਆਂ। 50 ਗੱਡੀਆਂ ਲੱਗ ਚੁੱਕੀਆਂ ਪਾਣੀ ਵਿੱਚ। 4:40 ਦੇ। ਹੁਣ ਕਲੀਅਰ ਹੈ, ਬਸ ਇਹ ਸਮਾਨ ਕਢਾਉਂਦਾ ਹੈ, ਸਾਡੇ ਵੱਲੋਂ ਕਲੀਅਰ ਹੈ। ਫਿਰ ਵੀ ਅਸੀਂ ਗੱਡੀਆਂ ਇੱਥੇ ਖਿਲਾ ਰਹੀਆਂ, ਕੋਈ ਇੰਸੀਡੈਂਟ ਮਾੜਾ ਮੋਟਾ ਅੱਗ ਨਿਕਲਦੀ, ਅਸੀਂ ਪਾਣੀ ਪਾ ਦਿੰਦੇ। ਧੰਨਵਾਦ।
ਅੱਗ ਲੱਗਣ ਦਾ ਕਾਰਨ ਕੀ ਹੈ?
ਇਹ ਮਾਲਕਾਂ ਦੇ ਕਹਿਣ ਤੇ ਜੀ ਸ਼ਾਰਟ ਸਰਕਟ ਹੋਇਆ, ਇਹਨੇ ਸ਼ਾਰਟ ਸਰਕਟ ਨਾਲ ਅੱਗ ਲੱਗੀ, ਜਿਹੜੀ ਤਾਰਾਂ ਦਾ ਸ਼ਾਰਟ ਸਰਕਟ ਹੋਇਆ, ਉਹਦੇ ਨਾਲ ਅੱਗ ਲੱਗੀ।
ਤੇ ਜਿਹੜੀਆਂ ਗੱਡੀਆਂ ਨੇ ਆਈਆਂ, ਉਹ ਕਿਹੜੇ ਕਿਹੜੀ ਜਗ੍ਹਾ ਤੋਂ ਆਈਆਂ?
ਇਹ ਬਟਾਲੇ ਤੋਂ, ਤਰਨਤਾਰਨ ਤੋਂ, ਜੰਡਿਆਲਾ ਗੁਰੂ ਤੋਂ, ਅੰਮ੍ਰਿਤਸਰ ਸਾਹਿਬ ਤੋਂ ਤੇ ਸੇਵਾ ਸੰਮਤੀ ਫਾਇਰ ਸਟੇਸ਼ਨ ਤੋਂ ਸਾਡੇ ਕੋਲ ਗੱਡੀਆਂ ਆਈਆਂ ਸਾਰੀਆਂ ਕੁੱਲ ਮਿਲਾ ਕੇ।